ਪੰਜਾਬ ਦੇ ਵਿੱਚ ਤਾਪਮਾਨ 45 ਡਿਗਰੀ ਦੇ ਉੱਤੇ ਚੱਲ ਰਿਹਾ ਹੈ, ਤਾਂ ਇਸ ਵੇਲੇ ਹਰ ਕੋਈ ਗਰਮੀ ਤੋਂ ਤਰਾਹ ਤਰਾਹ ਕਰ ਉੱਠਿਆ ਹੈ। ਲੇਕਿਨ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ ਇੱਕ ਸਪੈਸ਼ਲ ਛਬੀਲ ਦਾ ਆਯੋਜਨ ਕੀਤਾ ਗਿਆ ਹੈ। ਤੁਸੀਂ ਵੇਖੋ ਕਿ ਦੁੱਧ ਸੋਡੇ ਦਾ ਖਾਸ ਲੰਗਰ ਜਿਹੜਾ ਹੈ ਇੱਥੇ ਲਾਇਆ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਜਰਾ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਹੁੰਦੀਆਂ ਹੈ ਔਰ ਖਾਸ ਕਰਕੇ ਦੁੱਧ ਸੋਡਾ ਇੱਥੇ ਲੋਕਾਂ ਨੂੰ ਪਿਆਉਣ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਉਪਰਾਲਾ ਜਿਹੜਾ ਹੈ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਦੁੱਧ ਜਿਹੜਾ ਹੈ ਉਸ ਦੇ ਨਾਲ ਦੁੱਧ ਸੋਡਾ ਤਿਆਰ ਕੀਤਾ ਜਾ ਰਿਹਾ ਹੈ। ਤੇ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਐਸਐਚਓ ਸਾਹਿਬਾਨ ਨੇ ਔਰ ਅਫਸਰ ਨੇ, ਉਹ ਜਿੱਥੇ ਚੈਕਿੰਗ ਵੀ ਕਰ ਰਹੇ ਨੇ ਤੇ ਦੂਜੇ ਪਾਸੇ ਇਹ ਨੇਕ ਉਪਰਾਲਾ ਵੀ ਕਰ ਰਹੇ ਨੇ। ਤੁਸੀਂ ਦੇਖੋ ਕਿ 45 ਡਿਗਰੀ ਟੈਂਪਰੇਚਰ ਇਸ ਵੇਲੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਚਾਰੇ ਪਾਸੇ ਅਗਰ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਗਰਮੀ ਦੇ ਕਾਰਨ ਲੋਕ ਜਿਹੜੇ ਨੇ ਅਫੈਕਟਡ ਹੋ ਰਹੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਇਸ ਵੇਲੇ ਤੁਹਾਨੂੰ ਨਜ਼ਰ ਆਉਣਗੇ, ਜਿਹੜੇ ਕਿ ਖੁਦ ਇਸ ਵੇਲੇ ਨਜ਼ਰ ਆਉਣਗੇ। ਤੁਸੀਂ ਦੇਖੋ ਪੰਜਾਬ ਪੁਲਿਸ ਦੀ ਜਿਹੜੀ ਕੈਬਿਨ ਹੈ ਔਰ ਉੱਪਰ ਬਿਲਕੁਲ ਗੋਲਡਨ ਗੇਟ, ਜੋ ਕਿ ਅੰਮ੍ਰਿਤਸਰ ਦਾ ਐਂਟਰੀ ਗੇਟ ਮੰਨਿਆ ਜਾਂਦਾ ਹੈ, ਉਸ ਐਂਟਰੀ ਗੇਟ ਦੇ ਉੱਤੇ ਜਿਹੜਾ ਹੈ ਇਸ ਵੇਲੇ ਜਿਹੜਾ ਵੀ ਕੋਈ ਵਾਹਨ ਆਉਂਦਾ ਹੈ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਪੰਜਾਬ ਪੁਲਿਸ ਵੱਲੋਂ ਖਾਸ ਤੌਰ ਦੇ ਉੱਤੇ ਇੱਥੇ ਲੰਗਰ ਵੀ ਲਾਇਆ ਗਿਆ ਹੈ। ਸਾਡੇ ਨਾਲ ਐਸਐਚਓ ਸਾਹਿਬਾਨ ਮੌਜੂਦ ਨੇ। ਸਰ, ਕਿਵੇਂ ਪ੍ਰਯਾਸ ਕੀਤਾ ਗਿਆ ਕਿ ਇਸ ਨੂੰ ਕਰਨਾ ਚਾਹੀਦਾ? ਗਰਮੀ ਬਹੁਤ ਹੈ।
ਦੇਖੋ ਜੀ, ਅੱਜ ਦਾ ਤਾਪਮਾਨ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ। ਮਾਨਯੋਗ ਆਪਣੇ ਕਮਿਸ਼ਨਰ ਸਾਹਿਬ ਜੀ, ਜੋ ਕਿ ਸਦਾ ਹੀ ਪਬਲਿਕ ਦੀ ਸੇਵਾ ਵਿੱਚ ਤਤਪਰ ਰਹਿੰਦੇ ਨੇ ਅਤੇ ਸਾਨੂੰ ਜਿਹੜਾ ਵੀ ਪਬਲਿਕ ਦੀ ਸੇਵਾ ਵਾਸਤੇ ਨਿਰਦੇਸ਼ ਦਿੰਦੇ ਰਹਿੰਦੇ ਨੇ। ਅੱਜ ਸੁਲਤਾਨਵਿੰਡ ਦੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਚੈਕਿੰਗ ਦੇ ਨਾਲ ਨਾਲ ਇਹ ਉਪਰਾਲਾ ਕੀਤਾ ਗਿਆ ਕਿ ਪਬਲਿਕ ਨੂੰ ਜਿਹੜਾ ਵਾ ਜਾਂ ਦੀ ਜਿਹੜੀ ਆ ਦੁੱਧ ਸੋਡੇ ਦੀ ਜਿਹੜੀ ਆ ਸੇਵਾ ਕੀਤੀ ਜਾਵੇ। ਇਹ ਸਾਰਾ ਜਿਹੜਾ ਉਪਰਾਲਾ ਵਾ ਸੁਲਤਾਨਵਿੰਡ ਦੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ।
ਤਾਂ ਪੁਲਿਸ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖੋ ਕਿ ਬਕਾਇਦਾ ਤੌਰ ਦੇ ਉੱਤੇ ਦੁੱਧ ਸੋਡੇ ਦਾ ਲੰਗਰ, ਤੁਸੀਂ ਦੇਖੋ ਕਿ ਠੰਡਾ ਜਿਹੜਾ ਹੈ। ਤੇ ਭਾਜੀ, ਫਿਰ ਕਿੰਨੇ ਕਿਲੋ ਦੁੱਧ ਲਿਆਂਦਾ ਜੀ ਅੱਜ?
ਹਾਂ, ਮੇਰੇ ਹਿਸਾਬ ਨਾਲ ਇਹ 20 ਕਿਲੋ ਦਾ ਦੁੱਧ ਤਾਂ ਪੈ ਚੁੱਕਾ ਤੇ 10-15 ਕਿਲੋ ਸਾਡੇ ਕੋਲ ਦੁੱਧ ਹੋਰ ਹੈਗਾ।
ਅੱਛਾ, ਦੁੱਧ ਸੋਡੇ ਦਾ ਲੰਗਰ ਲਾਇਆ। ਕਾਰਨ ਕੀ ਹੈ ਦੁੱਧ ਸੋਡੇ ਦਾ, ਕੀ ਫਾਇਦਾ ਜੀ ਇਹਦਾ?
ਦੇਖੋ ਜੀ, ਇੱਕ ਤਾਂ ਗਰਮੀ ਬਹੁਤ ਹੈ, ਜਿਹੜੀਆਂ ਦੂਜੇ ਬ੍ਰਾਂਡ ਵਾਲੀਆਂ ਚੀਜ਼ਾਂ ਵਾ ਉਹ ਜਿਹੜੀਆਂ ਸਿਹਤ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਅਸੀਂ ਇਹ ਸੋਚਿਆ ਕਿ ਇਹ ਜਿਹੜਾ ਦੇਸੀ ਲੰਗਰ ਆ, ਇਹਨੂੰ ਲਾਇਆ ਜਾਵੇ ਤੇ ਰਾਹਤ ਜਿਹੜੀ ਆ ਪਬਲਿਕ ਜਿਹੜੀ ਜਾ ਰਹੀ ਆ, ਇਹਦੇ ਨਾਲ ਜਿਹੜਾ ਵਾ ਇਹਨਾਂ ਤੇ ਚੰਗਾ ਅਸਰ ਜਿਹੜਾ ਪੁਲਿਸ ਦਾ ਜਿਹੜਾ ਅਸਰ ਆ, ਉਹ ਵੀ ਚੰਗਾ ਦਿਖਾਈ ਦਿੰਦਾ।
ਚੈਕਿੰਗ ਵੀ ਨਾਲ ਨਾਲ ਚੱਲ ਰਹੀ ਹੈ?
ਹਾਂਜੀ ਹਾਂਜੀ, ਦੇਖੋ ਚੈਕਿੰਗ ਵੀ ਨਾਲ ਨਾਲ ਚੱਲ ਰਹੀ ਆ। ਇਹ ਇੱਕ ਐਡੀਸ਼ਨ ਵੱਖਰੇ ਤੌਰ ਤੇ ਵੱਖਰੀ ਸਾਈਡ ਤੇ ਜਿਹੜਾ ਲੰਗਰ ਲਗਾਇਆ ਗਿਆ।
ਤਾਂ ਬਿਲਕੁਲ ਅਗਰ ਕਿਸੇ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਉਹਨੂੰ ਗਲਾਸ ਵੀ ਜਿਹੜਾ ਹੈ ਦਿੱਤਾ ਜਾ ਰਿਹਾ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਕ ਪਾਸੇ ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ ਤੁਸੀਂ ਵੇਖੋ, ਤਾਂ ਦੂਜੇ ਪਾਸੇ ਲੋਕਾਂ ਨੂੰ ਦੁੱਧ ਵੀ ਇੱਥੇ, ਦੁੱਧ ਸੋਡਾ ਵੀ ਜਿਹੜਾ ਦਿੱਤਾ ਜਾ ਰਿਹਾ ਹੈ। ਚੈਕਿੰਗ ਦੀਆਂ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰਦੇ ਹਾਂ। ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਜਿੱਥੇ ਪੰਜਾਬ ਪੁਲਿਸ ਚੈਕਿੰਗ ਕਰ ਰਹੀ ਹੈ, ਚੈਕਿੰਗ ਦੇ ਨਾਲ ਨਾਲ ਲੋਕਾਂ ਨੂੰ ਜਿਹੜਾ ਹੈ ਉਹ ਖੁਦ ਗਲਾਸ ਲੈ ਕੇ ਖੁਦ ਗਲਾਸ ਲੈ ਕੇ ਪੰਜਾਬ ਪੁਲਿਸ ਦੇ ਮੁਲਾਜ਼ਮ ਲੋਕਾਂ ਨੂੰ ਪਹਿਲੇ ਪਾਣੀ ਪੁੱਛ ਰਹੇ ਨੇ। ਹੁਣ ਤੁਸੀਂ ਦੇਖੋ ਕਿ ਜਿੱਥੇ ਚੈਕਿੰਗ ਕਰਨੀ ਹੈ ਤਾਂ ਚੈਕਿੰਗ ਦੇ ਨਾਲ ਨਾਲ ਪੁਲਿਸ ਮੁਲਾਜ਼ਮ ਜਿਹੜੇ ਨੇ ਹੱਥ ਦੇ ਵਿੱਚ ਗਲਾਸ ਲੈ ਕੇ ਲੋਕਾਂ ਨੂੰ ਚੈਕਿੰਗ ਕਰਦੇ ਨਜ਼ਰ ਆਉਣਗੇ। ਤਸਵੀਰ ਤੁਹਾਨੂੰ ਅਸੀਂ ਖੂਬਸੂਰਤ ਤਸਵੀਰਾਂ ਨੇ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਚੈਕਿੰਗ ਦੇ ਨਾਲ ਨਾਲ ਜਿਹੜਾ ਹੈ ਇੱਕ ਸੇਵਾ ਦਾ ਪ੍ਰਯਾਸ ਵੀ ਇੱਥੇ ਕੀਤਾ ਜਾ ਰਿਹਾ ਹੈ। ਤਾਂ ਪੁਲਿਸ ਦੇ ਅਧਿਕਾਰੀ ਤੁਸੀਂ ਦੇਖੋ ਕਿ ਇੱਥੇ ਇਸ ਵੇਲੇ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ ਤੇ ਨਾਲ ਹੀ ਨਾਲ ਉਹਨਾਂ ਨੂੰ ਇੱਕ ਵੱਖਰੀ ਇੱਕ ਸੇਵਾ ਦਿੱਤੀ ਜਾ ਰਹੀ ਹੈ, ਉਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਚੈਕਿੰਗ ਤੇ ਚੱਲ ਰਹੀ ਹੈ ਤੇ ਨਾਲ ਨਾਲ ਜਿਹੜਾ ਹੈ ਉਹਨਾਂ ਨੂੰ ਪਾਣੀ ਦਾ ਗਲਾਸ, ਜੋ ਦੁੱਧ ਸੋਡੇ ਦਾ ਗਲਾਸ ਹੈ, ਉਹ ਵੀ ਆਫਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਦੁੱਧ ਸੋਡਾ ਪੀਓ ਪਹਿਲਾਂ, ਕਿਉਂਕਿ ਇਹਦੇ ਨਾਲ ਤੁਹਾਨੂੰ ਗਰਮੀ ਤੋਂ ਰਾਹਤ ਮਿਲੇਗੀ। ਤਾਂ ਇਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਕਿ ਚੈਕਿੰਗ ਦੇ ਨਾਲ ਨਾਲ ਜਿਹੜਾ ਹੈ ਲੋਕਾਂ ਨੂੰ ਇੱਥੇ ਬਕਾਇਦਾ ਤੌਰ ਦੇ ਉੱਤੇ ਨਾਲ ਡਰਿੰਕ ਜਿਹੜੀ ਹੈ, ਪਾਣੀ ਦੀ ਡਰਿੰਕ, ਉਹ ਆਫਰ ਕੀਤੀ ਜਾ ਰਹੀ ਹੈ। ਤਾਂ ਇੱਕ ਚੰਗਾ ਉਪਰਾਲਾ ਪੰਜਾਬ ਪੁਲਿਸ ਦਾ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਚੈਕਿੰਗ ਦੇ ਨਾਲ ਨਾਲ ਲੋਕਾਂ ਨੂੰ ਪਾਣੀ ਪਿਆਇਆ ਜਾ ਰਿਹਾ ਹੈ ਔਰ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਬਹੁਤ ਜ਼ਿਆਦਾ ਹੈ, 45 ਡਿਗਰੀ ਦੇ ਉੱਤੇ ਟੈਂਪਰੇਚਰ ਆ ਚੁੱਕਾ ਹੈ, ਲੇਕਿਨ ਕੋਈ ਵੀ ਰਾਹਗੀਰ ਆ ਰਿਹਾ ਹੈ, ਉਸ ਨੂੰ ਚੈਕਿੰਗ ਤੇ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਇਸ ਦੇ ਨਾਲ ਨਾਲ ਉਸ ਨੂੰ ਪਾਣੀ ਵੀ ਪਿਆ। ਭਾਜੀ, ਕਿੱਦਾਂ ਲੱਗਾ ਜੀ ਇਹ ਪੁਲਿਸ ਚੈਕਿੰਗ ਦੇ ਨਾਲ ਨਾਲ ਤੁਹਾਨੂੰ ਨਾਲ ਪਾਣੀ ਪੂਣੀ ਵੀ ਪਿਆ ਰਹੀ ਹੈ?
सर, अब मेरे को पंजाबी नहीं आती।
कैसा लगा आपको ये आपको?
बढ़िया सर, बढ़िया, अच्छा लगा है।
कि पहले पानी ऑफर किया आपको।
हाँ, धन्यवाद सर आपका, बहुत अच्छा लगा है।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਥੇ ਜਿਹੜੇ ਲੋਕ ਆ ਰਹੇ ਨੇ, ਉਹਨਾਂ ਦੀ ਅਗਰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਉਹਨਾਂ ਨੂੰ ਬਕਾਇਦਾ ਤੌਰ ਤੇ ਨਾਲ ਪਾਣੀ ਵੀ ਆਫਰ ਕੀਤਾ ਜਾ ਰਿਹਾ ਹੈ। ਤਸਵੀਰ ਤੁਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਤਾਂ ਕੁਝ ਰਾਈਡਰਸ ਆਏ ਨੇ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਰਾਈਡਿੰਗ ਕਰਕੇ ਆਏ ਹੋ, ਬਟ ਪੁਲਿਸ ਨੇ ਇੱਕ ਤੁਹਾਨੂੰ ਪਾਣੀ ਵੀ ਆਫਰ ਕੀਤਾ ਨਾਲ।
ਬਹੁਤ ਚੰਗਾ ਲੱਗਾ ਸਾਨੂੰ। ਗਰਮੀ ਬਹੁਤ ਜ਼ਿਆਦਾ ਹੈ ਔਰ ਪੁਲਿਸ ਐਵੇਂ ਦਾ ਕੰਮ ਕਰ ਰਹੀ, ਪੰਜਾਬ ਪੁਲਿਸ ਬਹੁਤ ਵਧੀਆ ਹੈ, ਬਹੁਤ ਸਾਨੂੰ ਸਹੀ ਲੱਗਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਦੂਜੇ ਪਾਸੇ ਜਿਹੜੀ ਇਹ ਛਬੀਲ ਲਗਾਈ ਗਈ ਹੈ ਪੰਜਾਬ ਪੁਲਿਸ ਵੱਲੋਂ, ਉਸ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਜਿਹੜਾ ਹੈ ਇੱਥੇ ਪਾਣੀ ਪਿਲਾਇਆ ਜਾ ਰਿਹਾ ਹੈ, ਨਾਲ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਪੁਲਿਸ ਦੇ ਮੁਲਾਜ਼ਮ ਤੁਸੀਂ ਦੇਖੋ, ਇਹ ਵੀਰ ਆਪਣਾ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਪਾਣੀ ਆਫਰ ਕਰਦਾ ਹੈ ਔਰ ਖਾਸ ਕਰਕੇ ਦੁੱਧ ਸੋਡੇ ਦੀ ਜਿਹੜੀ ਛਬੀਲ ਹੈ ਔਰ ਸੜਕ ਤੇ ਖੜ ਕੇ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਆਫਰ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਜਿੱਥੇ ਆਪਣੀ ਸਖਤੀ ਕਰਕੇ ਜਾਣੀ ਜਾਂਦੀ ਹੈ, ਤਾਂ ਦੂਜੇ ਪਾਸੇ ਇੱਕ ਸੇਵਾ ਦਾ ਵੀ ਇੱਕ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਸ਼ਰੇਆਮ ਰੋਕ ਕੇ ਲੋਕਾਂ ਨੂੰ ਇੱਥੇ ਜਲ ਵੀ ਛਕਾਇਆ ਜਾ ਰਿਹਾ ਹੈ। ਤਾਂ ਤੁਸੀਂ ਵੇਖੋ, ਖਾਸ ਤੌਰ ਦੇ ਉੱਤੇ ਲੋਕਾਂ ਨੂੰ ਪਾਣੀ ਪਿਆਇਆ ਜਾ ਰਿਹਾ ਹੈ ਤਾਂ ਕਿ ਪਾਣੀ ਪੀਣ ਲੋਕ। ਤਾਂ ਇਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ ਕਿ ਕਿਸ ਤਰੀਕੇ ਦੇ ਨਾਲ। ਭਾਈ, ਕਿੱਦਾਂ ਲੱਗਾ ਅੱਜ ਪੰਜਾਬ ਪੁਲਿਸ ਨੇ ਇੱਧਰ ਕੀਤਾ? ਗਰਮੀ ਤੇ ਗਰਮੀ ਬਹੁਤ ਹੈ, ਲੇਕਿਨ ਤੁਹਾਨੂੰ ਇੱਕ ਰਾਹਤ ਵੀ ਦੇ ਰਹੀ ਹੈ।
ਇਹ ਸਾਨੂੰ ਜੀ ਬਹੁਤ ਵਧੀਆ ਲੱਗਾ ਮਹਾਂਪੁਰਸ਼ੋ। ਇਹੋ ਹੀ ਲੰਗਰ ਚੱਲਦੇ ਰਹਿਣ ਗੁਰੂ ਮਹਾਰਾਜ ਦੇ, ਬਾਬੇ ਨਾਨਕ ਦੇ, ਜਿਹਨੇ 20 ਰੁਪਈਆਂ ਤੋਂ ਲੰਗਰ ਲਾਇਆ।
ਤੇ ਪਿਆਰੇ ਇਸੇ ਤਰ੍ਹਾਂ ਚੱਲਦੇ ਰਹਿਣ, ਕਿਰਪਾ ਕਰੇ ਮਹਾਰਾਜ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਲੰਗਰ ਚੱਲਦੇ ਰਹਿਣ ਤਾਂ ਖੁਦ ਇੱਥੇ ਇੱਕ ਸੇਵਾ ਦਾ ਮਾਹੌਲ ਤੁਸੀਂ ਵੇਖੋ, ਪੰਜਾਬ ਪੁਲਿਸ ਦੇ ਮੁਲਾਜ਼ਮ ਡਿਊਟੀ, ਚੈਕਿੰਗ ਅਤੇ ਨਾਲ ਸੇਵਾ ਉਹ ਖਾਸ ਤੌਰ ਤੇ ਨਜ਼ਰ ਆ ਰਹੀ ਹੈ। ਚੰਗੀ ਚੀਜ਼ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ। 44 ਡਿਗਰੀ ਟੈਂਪਰੇਚਰ ਤੋਂ ਉੱਤੇ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ, ਪਰ ਦੂਜੇ ਪਾਸੇ ਪੰਜਾਬ ਪੁਲਿਸ ਵੱਲੋਂ ਖਾਸ ਤੌਰ ਤੇ ਦੁੱਧ ਸੋਡੇ ਦਾ ਲੰਗਰ ਲਗਾ ਕੇ ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਲ ਸਹਿਯੋਗ ਦੇ ਨਾਲ ਇਸ ਨੂੰ ਕੀਤਾ ਗਿਆ ਹੈ। ਉਹਨਾਂ ਕਹਿਣਾ ਕਿ ਗਰਮੀ ਬਹੁਤ ਹੈ, ਲੋਕਾਂ ਨੂੰ ਗਰਮੀ ਤੋਂ ਬਚਾਉਣਾ ਵੀ ਸਾਡਾ ਕੰਮ ਹੈ ਤੇ ਇਸ ਕਰਕੇ ਨੇਕ ਉਪਰਾਲਾ ਕੀਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।